ਕਿਸਾਨ ਵੀਰੋ, ਇੱਕ ਨਵੀਂ ਵੀਡੀਓ 'ਚ ਤੁਹਾਡਾ ਸਵਾਗਤ ਹੈ ਜੀ। ਜਿਹੜੇ ਕਿਸਾਨ ਵੀਰਾਂ ਦੇ ਝੋਨੇ ਜੂਨ ਮਹੀਨੇ ਲੱਗੇ ਆ, ਜਿਵੇਂ ਤੁਸੀਂ ਕਹਿ ਸਕਦੇ ਹੋ ਕਿ ਪੰਦਰਾਂ ਜੂਨ ਨੂੰ ਬਿਜਲੀ ਆ ਗਈ ਸੀ ਮੋਟਰਾਂ ਤੇ, ਪੰਦਰਾਂ ਤੋਂ ਲੈ ਕੇ ਤੀਹ ਜੂਨ ਤੱਕ ਜਿਹੜੇ ਝੋਨੇ ਲੱਗੇ ਆ, ਦੋ ਚਾਰ ਦਿਨ ਤੁਸੀਂ ਉੱਪਰ ਥੱਲੇ ਕਰ ਸਕਦੇ ਹੋ, ਉਹਨਾਂ ਸਾਰਿਆਂ ਦੇ ਵਿੱਚ ਹੀ ਇੱਕ ਪ੍ਰੋਬਲਮ ਆ ਜਿਹੜੀ ਉਹ ਪੂਰੇ ਪੰਜਾਬ ਦੇ ਵਿੱਚ ਕਾਮਨਲੀ ਮਤਲਬ ਆਈ ਹੋਈ ਆ। ਉਹ ਕੀ ਪ੍ਰੋਬਲਮ ਆ, ਇਹ ਦੇਖੋ ਤੁਸੀਂ। ਇੱਦਾਂ ਮਤਲਬ ਪੱਤੇ ਆ ਜਿਹੜੇ ਜੰਗਾਲੇ ਜਿਹੇ ਹੋ ਕੇ, ਜਿਹੜਾ ਵੀ ਕੋਈ ਨਵਾਂ ਟਿੱਲਰ ਬਣਾਉਂਦਾ ਝੋਨਾ, ਉਹ ਮਤਲਬ ਉੱਪਰੋਂ ਲੈ ਕੇ ਥੱਲੋਂ ਤੱਕ ਪਹਿਲਾਂ ਜੰਗਾਲਿਆ ਜਿਹਾ ਜਾਂਦਾ, ਬਾਅਦ ਵਿੱਚ ਹੌਲੀ ਹੌਲੀ ਦੋ ਕੁ ਦਿਨਾਂ ਦੇ ਵਿੱਚ ਪੂਰਾ ਹੀ ਐਨ ਪੱਤਾ ਸੁੱਕ ਜਾਂਦਾ। ਅਤੇ ਇਹਦਾ ਕੀ ਕਾਰਨ ਆ ਅਤੇ ਕੀ ਹੱਲ ਆ, ਇਹਦੇ ਬਾਰੇ ਅੱਗੇ ਤੁਹਾਡੇ ਨਾਲ ਜਾਣਕਾਰੀ ਸਾਂਝੀ ਕਰਦੇ ਹਾਂ। ਸੋ ਵੀਡੀਓ ਨਾਲ ਬਣੇ ਰਹੋ ਅਤੇ ਨਵੇਂ ਕਿਸਾਨ ਵੀਰ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਕਿਸਾਨ ਵੀਰੋ, ਸਭ ਤੋਂ ਪਹਿਲਾਂ ਤਾਂ ਮਤਲਬ ਮੈਂ ਇੱਕ ਗੱਲ ਕਲੀਅਰ ਕਰਦਾ ਕਿ ਇਹ ਟਿੱਲਰ 'ਤੇ ਨਹੀਂ ਹੈ, ਜਿਹੜਾ ਜਿਹਦੇ ਵਿੱਚ ਮਤਲਬ ਝੋਨੇ ਦੀ ਮੁੰਜਰ ਬਣਨੀ ਆ, ਜਿਹਦੇ ਵਿੱਚ ਗੋਭ ਭਰਨੀ ਆ, ਉਹ ਵਾਲਾ ਪਾਸਾ ਨਹੀਂ ਸੁੱਕ ਰਿਹਾ। ਇਹ ਜਿਹੜਾ ਉਹਦੇ ਨਾਲ ਪੱਤਾ ਹੁੰਦਾ ਹੈ ਇੱਕ, ਉੱਪਰੋਂ ਲੈ ਕੇ ਥੱਲੋਂ ਤੱਕ ਜੜ੍ਹ ਤੱਕ, ਮਤਲਬ ਉਹ ਸੁੱਕ ਰਿਹਾ। ਅੱਗੇ ਵੀ ਇਹਨਾਂ ਦਿਨਾਂ ਦੇ ਵਿੱਚ ਮਤਲਬ ਹੁੰਦਾ ਜ਼ਿਆਦਾਤਰ। ਪਿਛਲੀ ਵਾਰੀ ਪ੍ਰੋਬਲਮ ਪੀ ਆਰ ਇੱਕ ਸੌ ਸਤਾਈ ਅਤੇ ਪੀ ਆਰ ਜਾਂ ਐਚ ਕੇ ਆਰ ਜਿਹੜਾ ਸੰਤਾਲੀ ਬੀਜ ਆਪਣਾ ਹਰਿਆਣਾ ਯੂਨੀਵਰਸਿਟੀ ਦਾ, ਜਾਂ ਉਹਦੇ ਵਿੱਚ ਇਹ ਪ੍ਰੋਬਲਮ ਆਈ ਸੀ। ਪਰ ਇਸ ਵਾਰ ਤਕਰੀਬਨ ਸਾਰੇ ਝੋਨੇ ਦੇ ਵਿੱਚ ਇਹ ਪ੍ਰੋਬਲਮ ਆ, ਉਹ ਭਾਵੇਂ ਪਰਮਲ ਹੋਏ, ਭਾਵੇਂ ਹਾਈਬ੍ਰਿਡ ਕੋਈ ਝੋਨਾ ਹੋਏ। ਬਾਸਮਤੀ ਇਹਨਾਂ 'ਚੋਂ ਬਾਹਰ ਆ, ਕਿਉਂਕਿ ਬਾਸਮਤੀ ਜ਼ਿਆਦਾਤਰ ਲੇਟ ਹੀ ਲੋਕੀ ਲਾਉਂਦੇ ਆ ਅਤੇ ਲਾਣੀ ਵੀ ਆਪਾਂ ਨੂੰ ਲੇਟ ਹੀ ਚਾਹੀਦੀ ਆ। ਕੋਈ ਬੂਟਾ ਹੋਏਗਾ ਜਿਹੜਾ ਬਚਿਆ ਨਹੀਂ, ਅਤੇ ਸਾਰੇ ਦੇ ਵਿੱਚ ਤਿੰਨ ਚਾਰ ਸ਼ਾਖਾ ਇੱਦਾਂ ਦੀਆਂ, ਇਹ ਦੇਖੋ ਤੁਸੀਂ, ਇਹਦੇ ਵਿੱਚ ਵੀ ਤਿੰਨ, ਇਹਦੇ ਵਿੱਚ ਚਾਰ, ਇਹ ਸਾਰੇ ਝੋਨੇ ਦੇ ਵਿੱਚ ਇਹ ਪ੍ਰੋਬਲਮ ਆ। ਅਤੇ ਇਹਦਾ ਹੱਲ ਕਿਸਾਨ ਵੀਰੋ ਇੱਕੋ ਹੀ ਆ। ਪਹਿਲੀ ਗੱਲ, ਪਾਣੀ ਤੁਸੀਂ ਮਤਲਬ ਦੁਕਾਨਦਾਰ ਕੋਲ ਜਾ ਕੇ ਇਹ ਨਹੀਂ ਕਹਿਣਾ ਕਿ ਹਾਂ ਵੀ ਆਪਣੇ ਝੋਨੇ ਨੂੰ ਇਹ ਪ੍ਰੋਬਲਮ, ਆਪਾਂ ਕੀ ਕਰੀਏ। ਉਹਨੇ ਉਹ ਵੀ ਸਮਾਨ ਤੁਹਾਨੂੰ ਚੁਕਾ ਕੇ ਦੇ ਦੇਣਾ ਜਿਹਦਾ ਕੋਈ ਫਾਇਦਾ ਨਹੀਂ, ਜਾਂ ਤੁਸੀਂ ਮਤਲਬ ਇੱਦਾਂ ਦੇ ਜ਼ਹਿਰ ਆਪਣੇ ਖੇਤ ਵਿੱਚ ਪਾ ਲੈਣੇ ਆ ਜਿਹੜੇ ਤੁਹਾਨੂੰ ਹਰ ਸਾਲ ਪਾਣੇ ਪੈਣੇ ਆ। ਤੁਹਾਡਾ ਝੋਨਾ ਜਾਂ ਤੁਹਾਡੀ ਜ਼ਮੀਨ ਆ ਜਿਹੜੀ, ਉਹ ਮਤਲਬ ਉਹਦੀ ਆਦੀ ਹੋ ਜਾਣੀ ਆ। ਕੋਈ ਵੀ ਚੀਜ਼ ਆਪਾਂ ਪਾਉਂਦੇ ਹਾਂ, ਆਪਣੀ ਸਰੀਰ ਵਾਂਗੂ ਜ਼ਮੀਨ ਆ ਜਿਹੜੀ ਉਹ ਵੀ ਆਦੀ ਹੋ ਜਾਂਦੀ ਆ। ਉਹ ਚੀਜ਼ ਪਾਏ ਤੋਂ ਬਿਨਾਂ ਫਿਰ ਆਪਾਂ ਦਾ ਝੋਨਾ ਜਿਹੜਾ ਉਹ ਨਹੀਂ ਖਿੜਨਾ ਕਰਨਾ। ਤਾਂ ਕਰਕੇ ਕੋਈ ਸਮਾਨ ਨਾ ਪਾਓ, ਯੂਰੀਆ ਹੀ ਤੁਸੀਂ ਪਾਣੀ ਆ। ਯੂਰੀਆ ਕੀ ਕਰਨੀ ਆ, ਜਿਹੜੇ ਕਿਸਾਨ ਵੀਰਾਂ ਨੇ ਤੇ ਪਾਣੀ ਆ ਲਾਸਟ, ਉਹ ਵਿੱਚ ਪੰਜ ਕਿੱਲੋ ਜ਼ਿੰਕ ਹੈ ਜਿਹੜੀ ਉਹ ਮਿਲਾ ਦੇਣ। ਤੇਤੀ ਪਰਸੈਂਟ ਵਾਲੀ ਨਾ ਮਿਲਾਇਓ, ਇਹ ਇੱਕੀ ਪਰਸੈਂਟ ਵਾਲੀ ਜਿਹੜੀ ਤੁਸੀਂ ਆਉਂਦੀ ਆ ਉਹ ਮਿਲਾ ਸਕਦੇ ਹੋ। ਤੇਤੀ ਪਰਸੈਂਟ ਤੁਸੀਂ ਉੱਥੇ ਕਰਨੀ ਹੈ ਜਿੱਥੇ ਜ਼ਮੀਨਾਂ ਆਪਣੀਆਂ ਮਤਲਬ ਭਾਰੀਆਂ। ਅਤੇ ਇਹ ਜ਼ਿਆਦਾਤਰ ਪ੍ਰੋਬਲਮ ਤਾਂ ਕਰਕੇ ਪਿਛਲੀ ਵਾਰੀ ਆਈ ਸੀ ਇਹ ਪੀ ਆਰ ਇੱਕ ਸੌ ਸਤਾਈ ਦੇ ਉੱਪਰ, ਉਹ ਤਾਂ ਕਰਕੇ ਗਰਮੀ ਜ਼ਿਆਦਾ ਸੀ। ਗਰਮੀ ਦੇ ਕਾਰਨ ਇਹਦੇ ਥੋੜ੍ਹੇ ਜਿਹੇ ਮਤਲਬ ਪੱਤੇ, ਜਿੱਦਾਂ ਹੁਣ ਪੀ ਆਰ ਇੱਕ ਸੌ ਇੱਕੀ ਸੀ, ਉਹਦਾ ਪਰਾਲ ਬਹੁਤ ਘੱਟ ਹੁੰਦਾ ਸੀ ਥੱਲੇ, ਮਤਲਬ ਜੇ ਕਮੈਨ ਫੇਰਨੀ ਤਾਂ ਵੀ ਮਤਲਬ ਐਨ ਘੱਟ। ਉੱਦਾਂ ਹੀ ਇਹ ਜਿਹੜੀ ਪੀ ਆਰ ਇੱਕ ਸੌ ਸਤਾਈ ਹੋ ਗਿਆ ਜਾਂ ਜਿਹੜੇ ਨਵੇਂ ਬੀਜ ਆ, ਇਹਨਾਂ ਦਾ ਪਰਾਲ ਥੋੜ੍ਹਾ ਜਿਹਾ ਜ਼ਿਆਦਾ ਆ। ਉਹਦੇ ਕਾਰਨ ਕੀ ਹੁੰਦਾ, ਇਹਨੇ ਮਤਲਬ ਇਹ ਦਿਨਾਂ ਦੇ ਵਿੱਚ ਸੁੱਕਣੇ ਹੁੰਦੇ ਆ ਪੱਤੇ ਇਹ ਸਾਈਡਾਂ ਵਾਲੇ, ਪਰ ਮਤਲਬ ਕਈ ਕਈ ਕਿਸਮਾਂ ਦਾ ਇੱਦਾਂ ਦਾ ਮਤਲਬ ਟਰੈਂਡ ਹੁੰਦਾ। ਪਰ ਇਸ ਵਾਰ ਸਾਰੇ ਝੋਨਿਆਂ ਦੇ ਵਿੱਚ ਮਤਲਬ ਇੱਦਾਂ ਹੋ ਰਿਹਾ। ਦੁਕਾਨਦਾਰ ਕੋਲੋਂ ਕੋਈ ਸਮਾਨ ਅਨਵਾਂਟਡ ਨਾ ਪਾਇਓ, ਉਹ ਸਿਰਫ ਤੁਹਾਡੀ ਪੈਸੇ ਦੀ ਬਰਬਾਦੀ ਹੋਏਗੀ। ਪਹਿਲੀ ਗੱਲ ਤੁਸੀਂ ਕੀ ਕਰਨਾ, ਪਾਣੀ ਹੈ ਜਿਹੜਾ ਉਹ ਸੁਕਾ ਕੇ ਲਾਣਾ। ਇੱਕ ਪਾਣੀ ਸੁਕਾ ਤਾ, ਦੂਜਾ ਲਾ ਤਾ, ਫਿਰ ਸੁਕਾ ਕੇ ਮਤਲਬ ਬੱਤਰ ਦਾ ਜਿਹਨੂੰ ਆਪਾਂ ਪਾਣੀ ਕਹਿ ਦਈਦਾ ਉਹ ਲਾਣਾ। ਦੂਸਰੀ ਗੱਲ, ਯੂਰੀਆ ਜਿਹੜੀ ਉਹ ਮਤਲਬ ਭਾਵੇਂ ਤੁਸੀਂ ਪਾਣੀ ਆ ਅਖੀਰਲੀ ਅਤੇ ਭਾਵੇਂ ਮਤਲਬ ਸੈਕਿੰਡ ਲਾਸਟ ਤੁਸੀਂ ਪਾਣੀ ਆ, ਮਤਲਬ ਇੱਕ ਇਹਦੇ ਤੋਂ ਬਾਅਦ ਹੋਰ ਪਾਣੀ ਆ, ਉਹਦੇ ਵਿੱਚ ਜ਼ਿੰਕ ਜ਼ਰੂਰ ਮਿਲਾ ਕੇ ਪਾਓ। ਅਤੇ ਜ਼ਰੂਰੀ ਨਹੀਂ ਕਿ ਹਾਂ ਵੀ ਤੁਸੀਂ ਬੋਰੀ ਯੂਰੀਆ ਦੀ ਪਾਣੀ ਹੈ, ਤੁਸੀਂ ਇਹਦਾ ਅੱਧ ਵੀ ਪਾ ਸਕਦੇ ਹੋ। ਵੀਹ ਕਿੱਲੋ ਪੱਚੀ ਕਿੱਲੋ ਦੀ ਡੋਜ਼ ਬਣਾ ਕੇ ਕਿੱਲੇ ਦੀ ਤੁਸੀਂ ਪਾ ਸਕਦੇ ਹੋ। ਮੈਨੂੰ ਪਤਾ ਕਿ ਜਿਹੜੇ ਪਿੰਡ 'ਚ ਜਿਹਨਾਂ ਕੋਲ ਆਪਾਂ ਪਵਾਈ ਦਾ ਬੰਦਿਆਂ ਕੋਲ, ਉਹ ਨਹੀਂ ਮੰਨਦੇ, ਉਹਨਾਂ ਨੂੰ ਇਹ ਹੁੰਦਾ ਕਿ ਇਹ ਮਤਲਬ ਏਰੀਆ ਤਾਂ ਆਪਾਂ ਉਨਾ ਹੀ ਕਵਰ ਕਰਨਾ ਅਤੇ ਪੈਸੇ ਆਪਣੇ ਘੱਟ ਬਣਨੇ ਆ, ਉਹਨੂੰ ਪੈਸੇ ਥੋੜ੍ਹੇ ਜਿਹੇ ਜ਼ਿਆਦਾ ਦੇ ਦਿਆ ਕਰੋ, ਤੁਹਾਡੇ ਉਨੇ ਯੂਰੀਆ ਵੱਲੋਂ ਬਚ ਜਾਣੇ ਆ। ਤਾਂ ਕਰਕੇ ਦੂਸਰੀ ਗੱਲ ਇਹ ਮਤਲਬ ਜੇ ਤੁਹਾਨੂੰ ਲੱਗਦਾ ਇਹ ਕਿ ਜਿੱਥੇ ਖੋਬਾ ਇੱਕ ਵਾਰੀ ਤੁਸੀਂ ਪੂਰਾ ਜਿੱਥੇ ਵੀ ਖੋਬਾ ਹੋਏਗਾ, ਬੋਲ ਹੋਏਗਾ, ਉੱਥੇ ਸਭ ਨਾਲੋਂ ਜ਼ਿਆਦਾ ਇਹ ਵਾਲੀ ਬਿਮਾਰੀ ਆ। ਅਤੇ ਇਹ ਕੋਈ ਬਿਮਾਰੀ ਨਹੀਂ ਆ, ਇਹਦੇ ਵਿੱਚ ਨਾ ਤਾਂ ਮਤਲਬ ਆਪਾਂ ਡਰਨ ਇਸ ਗੱਲੋਂ ਡੇ ਆ ਕਿ ਸ਼ਾਇਦ ਜਿਹੜੇ ਨਵੇਂ ਟਿੱਲਰ ਝੋਨਾ ਬਣਾ ਰਿਹਾ ਉਹ ਸੁੱਕ ਰਿਹਾ। ਉਹ ਮੈਂ ਤੁਹਾਨੂੰ ਦੱਸ ਹੀ ਦਿੱਤਾ ਕਿ ਕੀ ਆ। ਪਾਣੀ ਬੱਤਰ ਦਾ ਲਾ ਕੇ ਜਿੰਕ ਪਾ ਦਿਓ, ਲੋਹਾ ਪਾ ਦਿਓ, ਹੋਰ ਕੋਈ ਤੁਸੀਂ ਜਿਹੜਾ ਫਾਲਤੂ ਦਾ ਜ਼ਹਿਰ ਆ ਉਹ ਨਹੀਂ ਪਾਉਣਾ। ਯੂਰੀਆ ਜੇ ਅਖੀਰਲੀ ਆ ਤਾਂ ਅਖੀਰਲੀ ਪਾ ਦਿਓ। ਜੇ ਤੁਹਾਡੀ ਮਤਲਬ ਇਹ ਕੋਈ ਨਹੀਂ, ਤੁਸੀਂ ਪਾ ਦਿਓ ਯੂਰੀਆ। ਜੇ ਤੁਹਾਨੂੰ ਦੋ ਚਾਰ ਦਿਨਾਂ ਤੋਂ ਬਾਅਦ ਲੱਗੇਗਾ ਕਿ ਅਜੇ ਝੋਨਾ ਯੂਰੀਆ ਆਪਣੀ ਮੰਗਦਾ ਤਾਂ ਵੀਹ ਕਿੱਲੋ ਪੰਦਰਾਂ ਕਿੱਲੋ ਹੋਰ ਕਿੱਲੇ ਦੀ ਪਾ ਦਿਓ। ਸੁੱਕ ਭਰਾਇਆ ਇੰਨਾ ਕੁ ਦੋ ਚਾਰ ਦਿਨਾਂ ਦਾ ਕੋਈ ਫਰਕ ਨਹੀਂ ਪੈਂਦਾ, ਭਾਵੇਂ ਤੁਹਾਡਾ ਝੋਨਾ ਇਹ ਮਤਲਬ ਪੈਂਤੀ ਦਿਨਾਂ ਤੋਂ ਚਾਲੀ ਦਿਨਾਂ ਦਾ ਹੋ ਜੇ। ਜੇ ਤੁਸੀਂ ਪੈਂਤੀ ਦਿਨਾਂ ਦੇ ਖਤਮ ਕਰਨੀ ਸੀ ਤਾਂ ਤੁਸੀਂ ਚਾਲੀਆਂ ਦੇ ਵੀ ਕਰ ਦਿਓ। ਇਹ ਘਬਰਾਉਣ ਦੀ ਕੋਈ ਲੋੜ ਨਹੀਂ। ਇਹ ਸਿਰਫ ਮਤਲਬ ਹਰ ਇੱਕ ਇਹ ਫਸਲ ਦਾ ਹਰ ਇੱਕ।